ਸੰਗਰੂਰ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਅਕਾਲੀ ਦਲ ਉੱਤੇ ਸਵਾਲ ਚੁੱਕਣੇ ਸ਼ੁਰੂ ਹੋ ਗਏ ਨੇ। ਉੱਤੇ ਉੱਥੇ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਅਕਾਲੀ ਦਲ ਉੱਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਉੱਤੇ ਕੋਈ ਵੀ ਚੋਣ ਨਹੀਂ ਲੜਨਾ ਚਾਹੁੰਦਾ, ਜਿਸ ਕਾਰਨ ਸਾਰੇ ਪਿੱਛੇ ਭੱਜ ਰਹੇ ਨੇ। ਉਹਨਾਂ ਕਿਹਾ ਕਿ ਪਰਮਿੰਦਰ ਢੀਂਡਸਾ ਨੇ ਵੀ ਆਪਣੇ ਸ਼ਾਇਦ ਇਸੇ ਕਰਕੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਦੀ ਹਾਰ ਹੋਣੀ ਹੈ। ਤੇ ਨਾਲ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਕਿਉਂ ਚੋਣ ਅਖਾੜਾ ਛੱਡਿਆ ਤੇ ਪਹਿਲੀ ਲਿਸਟ ਦੇ ਵਿੱਚ ਮੌਜੂਦਾ ਸਾਂਸਦ ਹਰਸਿਮਰਤ ਕੌਰ ਬਾਦਲ ਦਾ ਨਾਮ ਕਿਉਂ ਨਹੀਂ ਆਇਆ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ ਜੀ, ਇਹ ਸਾਰੇ ਸੰਗਰੂਰ ਵਾਲੇ ਜਾਣਦੇ ਆ ਤੇ ਸਾਰੇ ਪੰਜਾਬ ਵਾਲੇ ਜਾਣਦੇ ਆ ਕਿ ਅੱਜ ਦੀ ਘੜੀ ਅਕਾਲੀ ਦਲ ਨੂੰ ਇਲੈਕਸ਼ਨ ਲੜਨ ਲਈ ਕੋਈ ਬੰਦਾ ਨਹੀਂ ਮਿਲ ਰਿਹਾ। ਅਸੀਂ ਝੁੰਦਾ ਸਾਹਿਬ ਦਾ ਚਲੋ ਬੜਾ ਸਤਿਕਾਰ ਕਰਦੇ ਆ, ਪਰ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ, ਕਿਉਂਕਿ ਸਾਰੇ ਜਾਣਦੇ ਆ ਕੁਝ ਦਿਨ ਪਹਿਲਾਂ ਪਰਮਿੰਦਰ ਢੀਂਡਸਾ ਜੀ ਨੂੰ ਦੁਬਾਰਾ ਜਦੋਂ ਰਲੇਵਾਂ ਹੋਇਆ, ਇਹਨਾਂ ਨੇ ਕਿਹਾ ਵੀ ਘਰ ਵਾਪਸੀ ਹੋ ਗਈ, ਉਹਨਾਂ ਨੇ ਚੋਣ ਸਰਗਰਮੀਆਂ ਸ਼ੁਰੂ ਕੀਤੀਆਂ। ਢੀਂਡਸਾ ਸਾਹਿਬ ਨੇ 15-20 ਦਿਨਾਂ 'ਚ ਦੇਖਿਆ ਫਿਰ ਫੁਰ ਕੇ ਵੀ ਭਾਈ ਗਰਾਊਂਡ ਤੇ ਕੀ ਹਾਲਾਤ ਨੇ, ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਢੀਂਡਸਾ ਸਾਹਿਬ ਨੇ ਕਿਹਾ ਵੀ ਭਾਈ ਮੈਂ ਇਲੈਕਸ਼ਨ ਨਹੀਂ ਲੜਨੀ, ਸੁਖਬੀਰ ਜੀ ਕੋਈ ਬੰਦਾ ਹੋਰ ਦੇਖੋ। ਫਿਰ ਸੁਖਬੀਰ ਜੀ ਤੁਹਾਡੇ ਯਾਦ ਹੈ ਲੌਂਗੋਵਾਲ ਸਾਹਿਬ ਦੇ ਘਰ ਆਏ ਤੇ ਮੈਨੂੰ ਲੱਗਦਾ ਵੀ ਹੱਥ ਲੌਂਗੋਵਾਲ ਸਾਹਿਬ ਨੇ ਵੀ ਨਹੀਂ ਧਰਾਇਆ। ਇਸੇ ਕਰਕੇ ਝੁੰਦਾ ਸਾਹਿਬ ਨੂੰ ਕਿਹਾ ਗਿਆ ਵੀ ਭਾਈ ਇਲੈਕਸ਼ਨ ਤੁਸੀਂ ਲੜਨੀ ਆ। ਚਲੋ ਝੁੰਦਾ ਸਾਹਿਬ ਲੜਨਗੇ, ਪਰ ਸਵਾਲ ਇੱਥੋਂ ਪੈਦਾ ਹੁੰਦਾ ਤੇ ਮੈਨੂੰ ਲੱਗਦਾ ਵੀ ਲੌਂਗੋਵਾਲ ਸਾਹਿਬ ਤੇ ਢੀਂਡਸਾ ਸਾਹਿਬ ਨੇ ਇਹੀ ਕਹਿ ਕੇ ਮਨਾ ਕੀਤਾ ਹੋਣਾ ਵੀ ਪ੍ਰਧਾਨ ਜੀ ਜਦੋਂ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ ਫਿਰ ਸਾਨੂੰ ਫਸਾਉਣ ਨੂੰ ਕਿਉਂ ਫਿਰਦੇ ਆ? ਤੁਸੀਂ ਜਿੱਤੇ ਹੋਏ ਐਮਪੀ ਹੋ, ਸਿਟਿੰਗ ਐਮਪੀ ਹੋ, ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਇਲੈਕਸ਼ਨ ਲੜਨ ਤੋਂ ਜਵਾਬ ਦੇ ਰਹੇ ਹੋ ਤੇ ਸਾਨੂੰ ਕਿਉਂ ਕਹਿ ਰਹੇ ਹੋ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਪੂਰੇ ਪੰਜਾਬ 'ਚ ਆ ਜਿਹੜਾ ਡਰਾਮਾ ਕੀਤਾ ਮੈਂ ਪੰਜਾਬ ਬਚਾਓ, ਸਾਰੇ ਪੰਜਾਬ 'ਚ ਟੈਂਪਰੇਚਰ ਹੀ ਚੈੱਕ ਕੀਤਾ ਤੇ ਉੱਥੇ ਗੱਲ ਕਲੀਅਰ ਹੋ ਗਈ, ਉਹਨੂੰ ਵੀ ਪਤਾ ਲੱਗ ਗਿਆ ਵੀ ਗਰਾਊਂਡ ਤੇ ਹਾਲਾਤ ਕੀ ਨੇ। ਇਸੇ ਕਰਕੇ ਅੱਜ ਨਾਪਲ ਇਲੈਕਸ਼ਨ ਲੜ ਰਹੇ ਆ, ਇਸੇ ਕਰਕੇ ਅੱਜ 7 ਟਿਕਟਾਂ ਅਨਾਉਂਸ ਕੀਤੀਆਂ, ਪਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸਿਟਿੰਗ ਐਮਪੀ ਹੈ ਉਹਨਾਂ ਦੀ ਟਿਕਟ ਨਹੀਂ ਅਨਾਉਂਸ ਕੀਤੀ, ਕਿਉਂਕਿ ਉਹ ਵੀ ਚੈੱਕ ਕਰ ਰਹੇ ਆ ਵੀ ਬਠਿੰਡਿਓਂ ਲੜੀਏ, ਫਿਰੋਜ਼ਪੁਰੋਂ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ। ਪਰ ਮੈਂ ਬੜਾ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਬੀਬਾ ਜੀ ਜਿੱਥੋਂ ਮਰਜ਼ੀ ਇਲੈਕਸ਼ਨ ਲੜ ਲਓ, ਹਾਰ ਤੁਹਾਡੀ ਸਾਰੇ ਕਿਤੋਂ ਹੋਣੀ ਹੈ। ਇਹ ਹੁਣ ਤੁਸੀਂ ਦੇਖਣਾ ਵੀ ਬਠਿੰਡੇ ਵਾਲਿਆਂ ਤੋਂ ਹਾਰਨਾ, ਉਹ ਬਾਰਡਰ ਵਾਲੇ ਫਿਰੋਜ਼ਪੁਰ ਵਾਲੇ ਤੋਂ ਹਾਰਨਾ ਕਿ ਮਾਝੇ 'ਚ ਜਾ ਕੇ ਹਾਰਨਾ? ਮੈਂ ਤਾਂ ਕਹੂੰਗਾ ਵੀ ਪਹਿਲਾਂ ਚਲੋ ਬਠਿੰਡੇ ਵਾਲੇ ਨੇ ਤਿੰਨ ਵਾਰੀ ਵੋਟਾਂ ਪਾਈਆਂ ਨੇ, ਉੱਥੋਂ ਹੀ ਹਾਰ ਜੋ ਚੰਗਾ, ਪਰ ਹਾਰ ਸਾਹਮਣੇ ਕੰਧ ਤੇ ਲਿਖੀ ਹੋਈ ਹੈ।
ਕੀ ਸਮਝਦੇ ਕਿ ਹਰਸਿਮਰਤ ਕੌਰ ਬਾਦਲ ਵੀ ਜਵਾਬ ਦੇ ਸਕਦੇ ਨੇ, ਜਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਜਗ੍ਹਾ ਦੇਖ ਰਹੇ, ਸੇਫ ਸੀਟ ਲੱਭ ਰਹੇ ਨੇ ਵੀ ਮੈਂ ਕਿੱਥੋਂ ਜਿੱਤ ਸਕਦੀ ਹਾਂ, ਜੇ ਜਿੱਤ ਸਕਦੀ?
ਮੈਂ ਉਹੀ ਤਾਂ ਕਹਿਣਾ, ਉਹ ਇਹ ਦੇਖ ਰਿਹਾ ਵੀ ਤਿੰਨਾਂ ਚੋਂ ਸੇਫ ਕਿਹੜੀ ਹੈ, ਪਰ ਮੈਂ ਇਹੀ ਕਹਿਣਾ ਵੀ ਤਿੰਨਾਂ ਚੋਂ ਮਾਰਜਨ ਦਾ 19-21 ਦਾ ਫਰਕ ਪੈ ਸਕਦਾ, ਪਰ ਹਾਰ ਤਿੰਨਾਂ ਚੋਂ ਪੱਕੀ ਹੈ। ਇਹ ਦੇਖ ਲੈਣ ਵੀ ਕਿ ਕਿਹੜਿਆਂ ਤੋਂ ਹਾਰਨਾ, ਫਿਰੋਜ਼ਪੁਰ ਵਾਲੇ ਲੋਕਾਂ ਤੋਂ ਹਾਰਨਾ, ਖਡੂਰ ਸਾਹਿਬ ਵਾਲਿਆਂ ਤੋਂ ਹਾਰਨਾ ਕਿ ਬਠਿੰਡੇ ਵਾਲੇ ਤੋਂ ਹਾਰਨਾ। ਜੇ ਇੰਨਾ ਹੌਸਲਾ ਹੁੰਦਾ, ਕਹਿ ਲਓ ਵੀ ਇਹ ਵਿਸ਼ਵਾਸ ਹੁੰਦਾ ਵੀ ਮੈਂ ਜਿੱਤੂ, ਤਾਂ ਲੀਡਰਾਂ ਦੀ, ਸੀਨੀਅਰਾਂ ਦੀ ਟਿਕਟ ਤਾਂ ਪਹਿਲਾਂ ਅਨਾਉਂਸ ਹੁੰਦੀ ਹੈ, ਜਿੱਤੇ ਹੋਏ ਐਮਪੀ ਦੀ ਟਿਕਟ ਨਾ ਅਨਾਉਂਸ ਹੋਣਾ, ਇਹ ਤੋਂ ਪਤਾ ਲੱਗਦਾ ਵੀ ਅਕਾਲੀ ਦਲ ਘਬਰਾਇਆ ਹੋਇਆ, ਧਰਤੀ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ ਤੇ ਰਿਜ਼ਲਟ ਸਾਰੇ ਲੋਕਾਂ ਨੂੰ 4 ਤਰੀਕ ਨੂੰ ਪਤਾ ਲੱਗ ਜਾਣਾ।
ਵੀ ਜੀ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਸੁਖਪਾਲ ਖਹਿਰਾ ਨੇ ਸੰਗਰੂਰ ਆ ਸਕਦੇ ਨੇ। 99% ਉਹ ਕਹਿੰਦੇ ਨੇ ਵੀ ਹੋ ਚੁੱਕਿਆ ਉਹਨਾਂ ਦਾ ਕਲੀਅਰ, ਐਲਾਨ ਹੋਣਾ ਬਾਕੀ। ਕਿਸ ਤਰ੍ਹਾਂ ਦੇ ਕਿ ਜੇਕਰ ਸੁਖਪਾਲ ਖਹਿਰਾ ਇੱਥੇ ਤੁਹਾਡੇ ਬਰਾਬਰ ਆਉਂਦੇ?
ਦੇਖੋ, ਪਾਰਟੀ ਹੈ, ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਹੈ, ਪਰ ਕਾਂਗਰਸ ਦਾ ਵੀ ਉਹੀ ਦੇਖੋ, ਇੱਥੋਂ ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ, ਆਈ ਬੀਬੀ ਭੱਠਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਭੱਠਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਅਸਲ 'ਚ ਗੱਲ ਉਹੀ ਹੈ, ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ, ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ ਆ। ਉਹ ਵੀ ਖਹਿਰਾ ਸਾਹਿਬ ਦਾ ਵੀ ਜ਼ਿਕਰ ਕਰੀਏ, ਸੰਗਰੂਰ ਚੋਂ ਤਾਂ ਬਾਹਰਲੇ ਹੈ ਹੀ ਹੈ, ਉਹ ਕਾਂਗਰਸ ਚੋਂ ਵੀ ਬਾਹਰਲੇ ਆ, ਕਿਉਂਕਿ ਕਾਂਗਰਸ ਚੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ 'ਚ, ਕਦੇ ਕਿਹੜੀ ਪਾਰਟੀ 'ਚ।
ਜਿੱਤ ਕੇ ਫਿਰ ਖੁਦ ਮੁਖਤਿਆਰ ਬਣਨਗੇ ਉਹ।
ਸੋ ਇਹਦਾ ਫੈਸਲਾ ਡੈਮੋਕ੍ਰੇਸੀ ਹੈ, ਕੋਈ ਕਿਤੋਂ ਇਲੈਕਸ਼ਨ ਲੜ ਸਕਦਾ, ਪਰ ਵੋਟਾਂ ਲੋਕਾਂ ਨੇ ਪਾਉਣੀਆਂ, ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਹਨੂੰ ਜਿਤਾਉਣਾ।
ਤਿੰਨ ਉਮੀਦਵਾਰ ਤੁਹਾਡੇ ਬਰਾਬਰ ਪਹੁੰਚ ਚੁੱਕੇ ਨੇ। ਬਹੁਜਨ ਸਮਾਜ ਪਾਰਟੀ ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ, ਅਕਾਲੀ ਦਲ ਨੇ ਵੀ ਉਤਾਰ ਦਿੱਤਾ ਹੈ, ਚੌਥੇ ਤੀਜੇ ਤੁਸੀਂ ਹੋ ਤੇ ਇੱਕ ਆਪਣਾ
ਬਹੁਤੇ ਇਹਨਾਂ ਚੋਂ ਮਜਬੂਰੀ ਬਸ ਇਹ ਕੈਂਡੀਡੇਟ ਨੇ।
ਮਾਨ ਜਿਹੜੇ ਮੌਜੂਦਾ ਐਮਪੀ ਨੇ, ਕਿਹਦੇ ਨਾਲ ਸਮਝਦੇ ਹੋ ਕਿ ਟੱਕਰ ਪੈ?
ਦੇਖੋ, ਸਾਡੀ ਮੁੱਦਿਆਂ ਦੀ ਲੜਾਈ ਹੈ, ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲ ਰਹੇ ਹਾਂ। 2 ਸਾਲਾਂ 'ਚ ਅਸੀਂ ਜੋ ਕੰਮ ਕੀਤੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ, ਤੇ ਮੈਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ, ਸਾਰੇ ਕਿਤੇ ਲੋਕ ਇਹ ਕਹਿ ਰਹੇ ਆ ਵੀ ਭਾਈ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਪਹਿਲੇ 2 ਸਾਲਾਂ 'ਚ ਕੀਤੇ ਆ, ਪਿਛਲੀਆਂ ਜੇ ਤੁਸੀਂ 4-5 ਸਰਕਾਰਾਂ ਵੀ ਦੇਖਦੇ ਆ, ਕਿਸੇ ਸਰਕਾਰ ਨੇ ਤੋਂ 25% ਕੰਮ ਵੀ ਪਹਿਲੇ 2 ਸਾਲਾਂ 'ਚ ਨਹੀਂ ਕੀਤਾ, ਚਾਹੇ ਉਹ 600 ਯੂਨਿਟ ਬਿਜਲੀ ਵਾਲਾ ਹੋਵੇ, ਚਾਹੇ ਨਹਿਰੀ ਪਾਣੀ ਵਾਲਾ ਹੋਵੇ, ਚਾਹੇ ਜ਼ਿਮੀਂਦਾਰ ਨੂੰ ਜਿਹੜੀ 24 ਘੰਟੇ ਭਗਵੰਤ ਮਾਨ ਜੀ ਨੇ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ, ਚਾਹੇ ਨੌਕਰੀਆਂ ਹੋਣ। ਅੱਜ ਸੰਗਰੂਰ ਲੋਕ ਸਭਾ ਦਾ ਇੱਕ ਵੀ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਬਾਕੀ ਸ਼ਹੀਦਾਂ ਨੂੰ ਕਰੋੜ ਰੁਪਈਆ ਦੇਣਾ, ਐਸਐਸਐਫ, ਮੁਹੱਲਾ ਕਲੀਨਿਕ, ਸੈਂਕੜੇ ਕੰਮ ਨੇ ਜਿਹੜੇ ਸਰਕਾਰ 'ਚ ਕੀਤੇ ਆ। ਹੋਰ ਸਾਰੀਆਂ ਸਰਕਾਰਾਂ ਲੋਕ ਜਾਣਦੇ ਆ ਕਿ ਲਾਸਟ 6 ਮਹੀਨਿਆਂ 'ਚ ਮਾੜਾ ਮੋਟਾ ਹੱਥ ਪੱਲਾ ਹਿਲਾਉਂਦੀਆਂ ਸੀ, ਪਹਿਲੇ 2 ਸਾਲ 'ਚ ਕਿਸੇ ਸਰਕਾਰ ਨੇ।
ਵੱਲੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣ ਤੋਂ ਬਾਅਦ ਹੁਣ ਵਿਰੋਧੀਆਂ ਦੇ ਵੱਲੋਂ ਅਕਾਲੀ ਦਲ ਉੱਤੇ ਸਵਾਲ ਚੁੱਕਣੇ ਸ਼ੁਰੂ ਹੋ ਗਏ ਨੇ। ਤਾਂ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਅਕਾਲੀ ਦਲ ਉੱਤੇ ਟਿੱਪਣੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਚੋਣ ਅਖਾੜਾ ਕਿਉਂ ਛੱਡਿਆ ਤੇ ਪਹਿਲੀ ਲਿਸਟ ਦੇ ਵਿੱਚ ਮੌਜੂਦਾ ਸਾਂਸਦ ਹਰਸਿਮਰਤ ਕੌਰ ਬਾਦਲ ਦਾ ਨਾਮ ਕਿਉਂ ਨਹੀਂ ਆਇਆ। ਤਾਂ ਦੱਸ ਦਈਏ ਕਿ ਖਬਰ ਸੰਗਰੂਰ ਤੋਂ ਹੈ, ਜਿੱਥੇ ਕਿ ਮੰਤਰੀ ਮੀਤ ਹੇਅਰ ਦੇ ਵੱਲੋਂ ਅਕਾਲੀ ਦਲ ਉੱਤੇ ਟਿੱਪਣੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਚੋਣ ਅਖਾੜਾ ਕਿਉਂ ਛੱਡਿਆ ਤੇ ਪਹਿਲੀ ਲਿਸਟ ਦੇ ਵਿੱਚ ਮੌਜੂਦਾ ਸਾਂਸਦ ਹਰਸਿਮਰਤ ਕੌਰ ਬਾਦਲ ਦਾ ਨਾਮ ਕਿਉਂ ਨਹੀਂ ਆਇਆ। ਤਾਂ ਦੱਸ ਦਈਏ ਕਿ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਤਿੱਖੇ ਸ਼ਬਦੀ ਵਾਰ ਜਿਹੜਾ ਕਿ ਅਕਾਲੀ ਦਲ ਨੂੰ ਕੀਤੇ ਗਏ ਨੇ।